ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਪ੍ਰਮਾਤਮਾ ਆਪ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਅਮਨਜੀਤ ਕੌਰ ਮਾਨ ਜੀ, ਤੇ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰੂੰਗੀ ਕਿ ਤੁਸੀਂ ਸਾਰੇ ਸਦਾ ਖੁਸ਼ ਤੰਦਰੁਸਤ ਰਹੋ। ਤੇ ਮੈਂ ਤੁਹਾਡੇ ਨਾਲ ਇਹੀ ਗੱਲ ਕਹਿਣਾ ਚਾਹੁੰਦੀ ਹਾਂ, ਗੱਲ ਕਰਨਾ ਚਾਹੁੰਦੀ ਹਾਂ ਵੀ ਖੁਸ਼ੀਆਂ ਬਾਹਰ ਕਿਤੇ ਵੀ ਨਹੀਂ ਹੁੰਦੀਆਂ। ਆਪਾਂ ਇਸ ਚੱਕਰ 'ਚ ਫਿਰਦੇ ਰਹਿੰਦੇ ਹਾਂ ਵੀ ਬਾਹਰ ਖੁਸ਼ੀਆਂ, ਖੁਸ਼ੀਆਂ ਲੱਭਣ ਦੇ ਚੱਕਰ 'ਚ ਆਪਾਂ ਬਾਹਰ ਤੁਰ ਜਾਂਦੇ ਹਾਂ, ਪਰ ਬਾਹਰ ਖੁਸ਼ੀਆਂ ਨਹੀਂ ਹੁੰਦੀਆਂ। ਖੁਸ਼ੀਆਂ ਆਪਣੇ ਅੰਦਰ ਹੀ ਹੁੰਦੀਆਂ, ਅੰਦਰੋਂ ਹੀ ਲੱਭਣੀਆਂ ਪੈਂਦੀਆਂ। ਦੇਖੋ, ਜੇ ਤੁਹਾਡਾ ਅੰਦਰੋਂ ਮਨ ਖੁਸ਼ ਹੈ ਨਾ, ਤਾਂ ਹੀ ਤੁਸੀਂ ਖੁਸ਼ ਹੋਵੋਗੇ। ਜੇ ਤੁਹਾਡਾ ਮਨ ਹੀ ਨਹੀਂ ਅੰਦਰੋਂ ਖੁਸ਼ ਹੈਗਾ, ਫਿਰ ਤੁਹਾਨੂੰ ਖੁਸ਼ੀਆਂ ਕਿੱਥੋਂ ਮਿਲਣੀਆਂ? ਕਿੱਥੋਂ ਖੁਸ਼ੀਆਂ ਤੁਸੀਂ ਲੱਭਣ ਜਾਓਗੇ? ਇਹ ਆਪਣੀ ਥੋੜ੍ਹੀ ਜਿਹੀ ਗਲਤਫਹਿਮੀ ਹੁੰਦੀ ਹੈ ਵੀ ਆਪਾਂ ਇਸ ਚੱਕਰ 'ਚ ਤੁਰੇ ਫਿਰਦੇ ਹਾਂ ਵੀ ਖੁਸ਼ੀਆਂ ਬਾਹਰ ਨੇ। ਨਹੀਂ ਨਹੀਂ, ਖੁਸ਼ੀਆਂ ਆਪਣੇ ਅੰਦਰ ਹੁੰਦੀਆਂ, ਖੁਸ਼ੀਆਂ ਕਿਤੋਂ ਵੀ ਲੱਭੀਆਂ ਨਹੀਂ ਜਾਂਦੀਆਂ। ਕਿਉਂਕਿ ਖੁਸ਼ ਰਹਿਣਾ ਤੇ ਖੁਸ਼ ਹੋਣਾ, ਇਹਦੇ ਵਿੱਚ ਬਹੁਤ ਫਰਕ ਹੁੰਦਾ। ਹੋਣਾ ਤਾਂ ਵੀ ਦਿਖਾਵਾ ਕਰਨਾ, ਖੁਸ਼ ਰਹਿਣਾ ਅੰਦਰੋਂ ਹੁੰਦਾ। ਤੇ ਜੇ ਹੁਣ ਆਪਾਂ ਇਹੀ ਸੋਚੀ ਜਾਵਾਂਗੇ ਵੀ ਅਸੀਂ ਐਂ ਹੁੰਦੇ, ਦੇਖੋ ਬੀਤਿਆ ਸਮਾਂ ਕਦੇ ਕਿਸੇ ਦੇ ਹੱਥ ਨਹੀਂ ਆਇਆ। ਇਸ ਕਰਕੇ ਮੈਂ ਤੁਹਾਨੂੰ ਕਹਿੰਦੀ ਹਾਂ ਵੀ ਬੀਤੇ ਸਮੇਂ 'ਚ ਕਦੇ ਵੀ ਜਾਓ ਨਾ, ਉਹ ਸਮਾਂ ਕਦੇ ਨਾ ਤਾਂ ਕਿਸੇ ਦਾ ਬਣਿਆ ਨਾ ਬਣੇ, ਠੀਕ ਹੈ। ਵਾਧੂ ਤਕਲੀਫ ਹੀ ਦਿੰਦੇ ਹੋ ਆਪਣੇ ਆਪ ਨੂੰ। ਜ਼ਿੰਦਗੀ ਜੇ ਤੁਸੀਂ ਸੱਚੀ ਜਿਉਣਾ ਹੀ ਚਾਹੁੰਦੇ ਹੋ ਨਾ ਵੀ ਅਸੀਂ ਜਿਉਣੀ ਹੋਈ ਆ, ਹਨਾ, ਤਾਂ ਫਿਰ ਇਹ ਗੱਲਾਂ ਭੁੱਲ ਜਾਓ। ਜੋ ਵੀ ਤੁਹਾਡੇ ਨਾਲ ਜ਼ਿੰਦਗੀ 'ਚ ਹੋਇਆ ਉਹਨੂੰ ਭੁੱਲ ਜਾਓ। ਭੁੱਲਣਾ ਪੈਣਾ, ਤੁਹਾਡੇ ਕੋਲ ਕੋਈ ਹੱਲ ਨਹੀਂ ਹੁੰਦਾ। ਜੇਕਰ ਤੁਸੀਂ ਪੁਰਾਣੀਆਂ ਗੱਲਾਂ, ਕੋਈ ਪੁਰਾਣੀਆਂ ਚੀਜ਼ਾਂ ਯਾਦ ਕਰੋਗੇ ਤਾਂ ਦੁਖੀ ਤੁਸੀਂ ਹੋਵੋਗੇ, ਹੋਰ ਕਿਸੇ ਨੇ ਨਹੀਂ ਹੋਣਾ ਗਾ। ਤੇ ਨਾ ਹੀ ਤੁਹਾਡੇ ਕਿਸੇ ਨੇ ਆ ਕੇ ਮੋਢੇ 'ਤੇ ਹੱਥ ਧਰਨਾ ਵੀ ਅਸੀਂ ਤੇਰੇ ਨਾਲ ਆ ਭਾਈ, ਜਾਂ ਤੂੰ ਖੁਸ਼ ਰਹਿ, ਦੁੱਖ ਨਾ ਦੇਖ, ਮੈਂ ਤੇਰੇ ਨਾਲ। ਉਹ ਜ਼ਮਾਨਾ ਗਿਆ, ਉਹਨੂੰ ਭੁੱਲ ਜਾਓ। ਸੀ ਪਹਿਲਾਂ ਜ਼ਮਾਨਾ ਜਿੱਥੇ ਦਰਦ ਵੰਡਾਏ ਜਾਂਦੇ ਸੀ, ਲੋਕ ਆਪਣੇ ਹੁੰਦੇ ਸੀ, ਫਰੋਡ ਧੋਖੇ ਨਹੀਂ ਸੀ ਹੁੰਦੇ, ਪਰ ਉਹ ਜ਼ਮਾਨਾ ਹੁਣ ਨਹੀਂ ਰਿਹਾ। ਸੋ ਪਲੀਜ਼ ਮੇਰੀ ਰਿਕੁਐਸਟ ਆ ਵੀ ਬੀਤੀਆਂ ਗੱਲਾਂ 'ਚ ਨਾ ਜਾਓ। ਨਾ ਤਾਂ ਤੁਹਾਨੂੰ ਕਿਸੇ ਨੇ ਬੁਲਾਉਣਾ ਤੇ ਨਾ ਤੁਹਾਨੂੰ ਕਿਸੇ ਨੇ ਸਹਾਰਾ ਦੇਣਾ, ਆਪਣੇ ਆਪ ਨੂੰ ਤਕਲੀਫ ਦਿਓਗੇ। ਖੁਸ਼ੀਆਂ ਲੱਭਣ ਦੀ ਕਿਤੇ ਵੀ ਲੋੜ ਨਹੀਂ ਹੁੰਦੀ, ਖੁਸ਼ੀਆਂ ਆਪਣੇ ਵਿੱਚ ਹੁੰਦੀਆਂ, ਠੀਕ ਹੈ। ਜੇ ਆਪਾਂ ਖੁਸ਼ ਰਹਿਣਾ ਸਿੱਖ ਗਏ ਤਾਂ ਆਪਾਂ ਛੋਟੀ ਛੋਟੀ ਗੱਲ 'ਤੇ ਵੀ ਖੁਸ਼ ਰਵਾਂਗੇ, ਤੇ ਜੇ ਆਪਾਂ ਖੁਸ਼ ਰਹਿਣਾ ਨਹੀਂ ਜਾਣਦੇ ਤਾਂ ਆਪਣੇ ਕੋਲ ਚਾਹੇ 10 ਲੱਖ ਰੁਪਈਆ, ਆਪਾਂ ਤਾਂ ਵੀ ਖੁਸ਼ ਨਹੀਂ ਰਵਾਂਗੇ, ਠੀਕ ਹੈ। ਤੇ ਜੇ ਆਪਾਂ ਖੁਸ਼ ਹੋਣਾ ਸਿੱਖ ਗਏ ਤਾਂ ਭਾਵੇਂ ਆਪਣੇ ਕੋਲ ਦੋ ਵਕਤ ਦੀ ਰੋਟੀ ਹੋਵੇ, ਪਰ ਆਪਾਂ ਨੂੰ ਖੁਸ਼ ਰਹਿਣਾ ਆ ਗਿਆ, ਹਨਾ। ਸਭ ਤੋਂ ਪਹਿਲਾਂ ਤਾਂ ਹਾਲਾਤਾਂ ਨਾਲ ਲੜਨਾ ਸਿੱਖੋ। ਤੁਹਾਡੇ ਹਾਲਾਤ ਕਿਹੋ ਜਿਹੇ ਆ ਨਾ, ਉਹਨਾਂ ਨਾਲ ਲੜਨਾ ਸਿੱਖੋ। ਜਿਹੜਾ ਬੰਦਾ ਹਾਲਾਤਾਂ ਤੋਂ ਭੱਜਦਾ, ਉਹ ਕਦੇ ਕਾਮਯਾਬ ਨਹੀਂ ਹੁੰਦਾ, ਠੀਕ ਹੈ। ਮਿਹਨਤ ਸਫਲਤਾ ਦੀ ਕੁੰਜੀ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਮਿਹਨਤ ਕਰਨੀ ਹੀ ਪੈਂਦੀ ਹੈ, ਨਾ ਕਿ ਆਪਾਂ ਕਿਸੇ ਦੀ ਕੀਤੀ ਕਮਾਈ 'ਤੇ ਕਿੰਨਾ ਕੁ ਚਿਰ ਐਸ਼ ਕਰਾਂਗੇ, ਠੀਕ ਹੈ। ਆਪਣੀ ਮਿਹਨਤ ਕਰੋ, ਆਪਣੇ 'ਤੇ ਵਿਸ਼ਵਾਸ ਰੱਖੋ, ਆਪਣੇ ਵਾਹਿਗੁਰੂ 'ਤੇ ਵਿਸ਼ਵਾਸ ਰੱਖੋ, ਸਭ ਕੁਝ ਬਣ ਜਾਂਦਾ। ਸਮੇਂ ਦੇ ਨਾਲ ਤੁਹਾਨੂੰ ਸਭ ਕੁਝ ਮਿਲ ਜਾਂਦਾ, ਠੀਕ ਹੈ। ਸਮੇਂ ਤੋਂ ਪਹਿਲਾਂ ਕੁਝ ਨਹੀਂ ਮਿਲਦਾ। ਤੁਹਾਡੀ ਕਾਹਲ ਨਾਲ ਨਹੀਂ ਤੁਹਾਨੂੰ ਕੁਝ ਮਿਲਦਾ, ਠੀਕ ਹੈ। ਤੁਹਾਡੇ ਰੋਣ ਨਾਲ ਨਹੀਂ ਕੁਝ ਮਿਲਦਾ, ਤੁਹਾਡੇ ਤੜਫਣ ਨਾਲ ਨਹੀਂ ਕੁਝ ਮਿਲਦਾ। ਸੋ ਇਹ ਮੈਂ ਇਹੀ ਕਹਿਣਾ ਚਾਹੂੰਗੀ ਵੀ ਦੇਖੋ, ਤੁਹਾਨੂੰ ਕੋਈ ਵੀ ਇਸ ਦੁਨੀਆ 'ਤੇ ਖੁਸ਼ ਨਹੀਂ ਦੇਖਣਾ ਚਾਹੁੰਦਾ ਹੁੰਦਾ। ਪਹਿਲਾਂ ਤਾਂ ਇਹੀ ਗੱਲ ਲੜ ਬੰਨ੍ਹ ਲਓ। ਕੁਛ ਕੁ ਰਿਸ਼ਤੇ ਹੋਣਗੇ ਜਿਹੜੇ ਤੁਹਾਡੀ ਖੁਸ਼ੀ 'ਚ ਖੁਸ਼ੀ ਮਨਾਉਂਦੇ ਹੋਣਗੇ, ਬਾਕੀ ਰਿਸ਼ਤਿਆਂ ਨੂੰ ਤਾਂ ਤੁਹਾਡੀ ਖੁਸ਼ੀ ਤੋਂ ਪ੍ਰੋਬਲਮ ਹੋ ਜਾਂਦੀ ਹੈ। ਇਹ ਗੱਲਾਂ ਤੁਸੀਂ ਦਿਮਾਗ 'ਚ ਵਾੜ ਲਓ, ਠੀਕ ਹੈ। ਕਿਸੇ ਨੂੰ ਘਰੇ ਦਿਓਰ ਜੇਠ ਤੰਗ ਕਰਦੇ ਹੈ, ਕਿਸੇ ਨੂੰ ਦਰਾਣੀ ਜਠਾਣੀ ਕਰਦੀ ਹੈ, ਕਿਸੇ ਨੂੰ ਕੋਈ ਕੁਛ ਕਰਦਾ, ਕਿਸੇ ਦੇ ਘਰੇ ਕੁਛ ਹੋਇਆ, ਸਭ ਦੇ ਘਰੇ ਵੀਰੇ ਕੋਈ ਨਾ ਕੋਈ ਇਸ਼ੂ ਚੱਲਦਾ ਹੀ ਰਹਿੰਦਾ, ਠੀਕ ਹੈ। ਆਪਾਂ ਨੂੰ ਜਨਾਨੀਆਂ ਨੂੰ ਸਭ ਤੋਂ ਵੱਧ ਪਤਾ ਹੁੰਦਾ ਵੀ ਆਪਣੇ ਘਰੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਬਾਕੀ ਜਿਹੜੀ ਤੁਸੀਂ ਰਿਸ਼ਤਿਆਂ ਦੀ ਗੱਲ ਕਰਦੇ ਹੋ, ਰਿਸ਼ਤੇ ਤਾਂ ਹਰ ਇੱਕ ਥਾਂ ਹੀ ਐਸੇ ਹੋ ਚੱਲੇ ਵੀਰੇ, ਤਾਰ-ਤਾਰ ਹੋ ਚੱਲੇ ਆ। ਹੁਣ ਆਹ ਮੈਂ ਨਾਂ ਭੁੱਲ ਜਾਂਦੀ ਹਾਂ ਪਿੰਡ ਦਾ, ਕੁੱਤੇ ਪਿੱਛੇ ਦੋ ਬੰਦੇ ਵੱਢ ਤੇ ਮਾਰਤੇ। ਇੱਥੇ ਵੈਲਿਊ ਨਹੀਂ ਇਨਸਾਨ ਦੀ। ਕੁੱਤੇ ਦਾ ਪਤਾ ਨਹੀਂ ਕੋਈ ਰੌਲਾ ਕੀ ਇਸ਼ੂ ਸੀਗਾ, ਉਹਦੇ ਪਿੱਛੇ ਦੋ ਬੰਦੇ ਵੱਢ ਤੇ। ਗੱਲ ਕਿੱਥੇ ਆ ਗਈ ਵੀ ਇਨਸਾਨ ਦੀ ਵੈਲਿਊ ਖਤਮ ਹੋ ਚੁੱਕੀ ਹੈ, ਇਨਸਾਨ ਨੂੰ ਇੱਜ਼ਤ ਨਹੀਂ ਕੋਈ ਦੇ ਰਿਹਾ। ਹਜੇ ਕੁੱਤਿਆਂ ਦੀ, ਜਾਨਵਰਾਂ ਦੀ ਇੱਜ਼ਤ ਹੈ, ਇਨਸਾਨਾਂ ਦੀ ਤਾਂ ਕੋਈ ਇੱਜ਼ਤ ਕਰਦਾ ਹੀ ਨਹੀਂ। ਜੇ ਤੁਸੀਂ ਇਹਨਾਂ ਗਲਤ ਫਹਿਮੀਆਂ 'ਚ, ਗਲਤ ਚੱਕਰਾਂ 'ਚ ਪਾਉਂਗੇ ਨਾ ਵੀ ਕੋਈ ਸਾਡੀ ਇੱਜ਼ਤ ਕਰੂ, ਸਾਡੀ ਸਲਾਹਤਾ ਕਰੂ, ਸਾਡੀ ਵਾਹ ਵਾਹ ਕਰੂ, ਤਾਂ ਵੀਰੇ ਪਿੱਛੇ ਰਹਿ ਜਾਓਗੇ। ਜੇ ਤੁਸੀਂ ਅੱਗੇ ਜਾਣਾ ਨਾ ਜ਼ਿੰਦਗੀ 'ਚ, ਤਾਂ ਲੋਕਾਂ ਤੋਂ ਵਾਹ ਵਾਹ ਕਰਾਉਣੀ ਭੁੱਲ ਜਾਓ। ਵਾਹ ਵਾਹ ਨਹੀਂ ਕੋਈ ਕਿਸੇ ਦੀ ਕਰਦਾ। ਤੁਸੀਂ ਆਪਣੇ ਆਪ 'ਚ ਸਹੀ ਰਹੋ, ਆਪਣੇ ਪਰਮਾਤਮਾ ਦੀਆਂ ਨਜ਼ਰਾਂ 'ਚ ਸਹੀ ਰਹੋ। ਤੁਸੀਂ ਲੋਕਾਂ ਨੂੰ ਕਿਉਂ ਸਰਟੀਫਿਕੇਟ ਦਿੰਦੇ ਫਿਰਦੇ ਹੋ ਵੀ ਅਸੀਂ ਸਹੀ ਹਾਂ? ਤੁਹਾਡੇ ਸਰਟੀਫਿਕੇਟ ਦੇਣੇ ਹੀ ਤੁਹਾਨੂੰ ਤੰਗ ਕਰਦੇ ਆ। ਮੈਂ ਆਪਦੀ ਜ਼ਿੰਦਗੀ, ਮੈਂ ਤੁਹਾਨੂੰ ਦੱਸਦੀ ਹਾਂ, ਮੇਰੀ ਇੰਨੀ ਜ਼ਿੰਦਗੀ ਬਰਬਾਦ ਨਹੀਂ ਸੀ ਹੋਣੀ ਜੇ ਮੈਂ ਸਹੀ ਫੈਸਲਾ ਮੌਕੇ 'ਤੇ ਲਿਆ ਹੁੰਦਾ, ਤਾਂ ਅੱਜ ਮੈਂ ਦਿਨ ਨਹੀਂ ਸੀ ਦੇਖਦੀ, ਕਦੇ ਵੀ ਨਹੀਂ ਸੀ ਦੇਖਦੀ। ਅੱਜ ਬਹਿ ਕੇ ਪਛਤਾਉਣੀ ਆ, ਪਛਤਾ ਕੇ ਤੁਹਾਨੂੰ ਪਤਾ ਮਿਲਦਾ ਹੀ ਕੁਛ ਨਹੀਂ, ਕਿਉਂਕਿ ਲੰਘਿਆ ਵੇਲਾ ਕਦੇ ਕਿਸੇ ਦੇ ਹੱਥ ਨਹੀਂ ਆਇਆ, ਕਿਸੇ ਦੇ ਵੀ ਹੱਥ ਨਹੀਂ ਆਇਆ। ਜੇ ਆਇਆ ਤਾਂ ਕਹਿ ਦਿਓ, ਕਦੇ ਕਿਸੇ ਦੇ ਲੰਘਿਆ ਵੇਲਾ ਹੱਥ ਨਹੀਂ ਆਉਂਦਾ। ਐਦੂੰ ਚੰਗਾ ਇਹੀ ਹੈ ਵੀ ਆਪਣੀ ਇਹ ਜ਼ਿੰਦਗੀ ਜਿਉਣ ਸਿੱਖ ਲਓ, ਜਿਹੋ ਜਿਹੀ ਤੁਹਾਨੂੰ ਪਰਮਾਤਮਾ ਨੇ ਦਿੱਤੀ ਹੋਈ ਹੈ, ਠੀਕ ਹੈ। ਕਿਉਂਕਿ ਜੋ ਵੀ ਹੁੰਦਾ ਇੱਥੇ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ, ਉਹ ਤੋਂ ਮਰਜ਼ੀ ਤੋਂ ਬਿਨਾਂ ਕੁਛ ਹੁੰਦਾ ਹੀ ਨਹੀਂ ਗਾ, ਠੀਕ ਹੈ। ਮੈਂ ਕਹਿੰਦੀ ਹਾਂ, ਮਰ ਮਰ ਕੇ ਜੀਣ ਨਾਲੋਂ ਤਾਂ ਨਾ ਕੋਈ ਫੈਸਲਾ ਹੀ ਲੈ ਲਓ। ਕਦੇ ਉਸ ਇਨਸਾਨ ਨਾਲ ਰਹਿਣਾ ਪਸੰਦ ਨਾ ਕਰੋ ਜਿਹੜਾ ਇਨਸਾਨ ਤੁਹਾਡੇ 24 ਘੰਟੇ ਅੱਖਾਂ 'ਚ ਚੁੱਭਦਾ ਜਾਂ ਤੁਹਾਨੂੰ ਪਰੇਸ਼ਾਨੀ, ਪ੍ਰੋਬਲਮ ਹੁੰਦੀ ਹੈ। ਉਹਦੇ ਨਾਲੋਂ ਥੋੜ੍ਹਾ ਖਾ ਲਓ, ਘੱਟ ਖਾ ਲਓ, ਠੀਕ ਹੈ, ਪਾਸੇ ਵੱਟੇ ਹੀ ਚੰਗਾ, ਕਿਉਂਕਿ ਜਿਹੜਾ ਇਨਸਾਨ ਇੱਕ ਵਾਰ ਵਿਗੜ ਚੁੱਕਿਆ, ਉਹਨੂੰ ਤੁਸੀਂ ਸੁਧਾਰ ਨਹੀਂ ਸਕਦੇ ਕਦੇ ਵੀ। ਤੇ ਜ਼ਿੰਦਗੀ 'ਚ ਸਹੀ ਫੈਸਲਾ ਟਾਈਮ ਰਹਿੰਦੇ ਲਓ। ਜਦੋਂ ਟਾਈਮ ਲੰਘ ਗਿਆ, ਉਦੋਂ ਬਾਅਦ ਤੁਹਾਡੇ ਲਏ ਫੈਸਲੇ ਲੋਕ ਕੰਜਰੀ ਦੱਸਦੇ ਆ ਫਿਰ ਤੁਹਾਨੂੰ, ਠੀਕ ਹੈ। ਕਿਉਂਕਿ ਚਾਹੇ ਆਪਣੀ ਦੁਨੀਆ ਜਿੱਥੇ ਮਰਜ਼ੀ ਵਗ ਗਈ, ਜਿੰਨੀ ਮਰਜ਼ੀ ਸਾਇੰਸ ਵਧ ਗਈ, ਕੁਛ ਵੀ ਵਧ ਗਿਆ, ਪਰ ਲੋਕਾਂ ਦੀ ਸੋਚ ਉੱਥੇ ਹੀ ਖੜ੍ਹੀ ਹੈ, ਉਦੋਂ ਮਾੜੀ ਹੋ ਚੱਲੀ ਹੈ। ਆਪਾਂ ਕਹਿੰਦੇ ਹਾਂ ਸਾਇੰਸ ਵਧ ਗਈ ਨਾ, ਸਾਇੰਸ ਜ਼ਰੂਰ ਵਧ ਗਈ ਹੋਊ, ਪਰ ਲੋਕਾਂ ਦੀ ਸੋਚ ਉਦੋਂ ਮਾੜੀ ਹੋ ਗਈ, ਥੱਲੇ ਆ ਗਈ। ਅਗਲੇ ਜ਼ਮਾਨੇ ਦੇ ਵਿੱਚ ਲੋਕ ਐਸੇ ਭੋਲੇ ਹੁੰਦੇ ਸੀ, ਕਦੇ ਕਿਸੇ ਦੀ ਚੀਜ਼ ਬਣਦੀ 'ਚ, ਰਿਸ਼ਤੇ ਜੁੜਦੇ 'ਚ ਜਾਂ ਕੋਈ ਵੀ ਬਿਜ਼ਨਸ ਕੰਮ ਹੁੰਦਾ, ਉਹਦੇ 'ਚ ਲੋਕ ਭਾਨੀ ਨਹੀਂ ਸੀ ਮਾਰਦੇ, ਲੋਕ ਭੋਲੇ ਸੀ ਵਿਚਾਰੇ। ਹੁਣ ਮੈਨੂੰ ਲੱਗਦਾ ਤੁਸੀਂ ਕੰਮ ਕਰਨ ਬਾਰੇ ਕੋਈ ਸੋਚੋਗੇ, ਉਦੋਂ ਪਹਿਲਾਂ ਲੋਕਾਂ ਨੇ ਤੁਹਾਡਾ ਵਾਹ ਵਾਹ ਵਾਹ, ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਵਾਹ ਵਾਹ ਕਰਦੇ ਆ ਲੋਕ, ਮੈਨੂੰ ਦੱਸਣ ਦੀ ਲੋੜ ਨਹੀਂ।
ਫਲਾਨਾ ਐਂ ਕਰਦਾ, ਤੈਨੂੰ ਪਤਾ, ਫਲਾਨਾ ਐਂ ਕਰਦਾ, ਤੈਨੂੰ ਪਤਾ, ਫਲਾਨੇ ਨੇ ਦੁਕਾਨ ਪਾ ਲਈ, ਢਿਮਕੇ ਨੇ ਦੁਕਾਨ ਪਾ ਲਈ। ਉਹ ਵਿਚਾਰੇ ਦੀ ਦੁਕਾਨ ਚੱਲੇ ਨਾ ਚੱਲੇ, ਉਹਨੂੰ ਨਫਾ ਹੋਵੇ ਨਾ ਹੋਵੇ, ਮੈਨੂੰ ਲੱਗਦਾ 10 ਘਰਾਂ 'ਚ ਤਾਂ ਰੋਟੀ ਖਾਧੀ ਉਹਨੂੰ ਨਿੰਦ ਕੇ ਜਾਂਦੀ ਹੈ। ਫਲਾਨਾ ਐਂ ਆ, ਧਿਉਂਕਾ ਐਂ ਆ, ਉਹ ਬਣਿਆ ਕੀ ਫਿਰਦਾ, ਉਹ ਮਲੰਗ ਹੈ, ਉਹ ਨੰਗ ਹੈ। ਪਤਾ ਨਹੀਂ ਗੈਸ ਕਿਵੇਂ ਕਰ ਲੈਂਦੇ ਆ ਵੀ ਉਹ ਫਲਾਨਾ ਨੰਗ ਹੈ ਜਾਂ ਫਲਾਨਾ ਸਾਹੂਕਾਰ ਹੈ। ਪਤਾ ਨਹੀਂ ਕਿਵੇਂ ਲੋਕਾਂ ਨੂੰ ਪਤਾ ਚੱਲ ਜਾਂਦਾ, ਮੇਰੇ ਤਾਂ ਆਪ ਸਮਝ ਤੋਂ ਬਾਹਰ ਹੈ। ਛੱਡ ਦਿਓ ਵੀਰੇ, ਇਹ ਗੱਲਾਂ ਕਰਕੇ ਤੁਹਾਨੂੰ ਕੁਛ ਨਹੀਂ ਮਿਲਣਾ। ਤੁਹਾਡੀਆਂ ਚੁਗਲੀਆਂ ਕਰਨ ਨਾਲ ਨਾ ਤਾਂ ਕਿਸੇ ਦੇ ਕਿਸਮਤ 'ਚੋਂ ਕੋਈ ਚੀਜ਼ ਜਾ ਸਕਦੀ ਹੈ ਤੇ ਨਾ ਆ ਸਕਦੀ ਹੈ। ਪਰ ਇਹ ਮੈਂ ਜ਼ਰੂਰ ਕਹੂੰਗੀ ਵੀ ਫੈਸਲੇ ਉਹੀ ਹੁੰਦੇ ਆ ਜੋ ਟਾਈਮ ਰਹਿੰਦੇ ਲਏ ਜਾਣ। ਜੇ ਆਪਣੀ ਜ਼ਿੰਦਗੀ 'ਚ ਇੱਕ ਵਾਰੀ ਡਿਸਪਿਊਟ ਚੱਲ ਪਿਆ ਨਾ, ਕਿਸੇ ਵੀ ਚੀਜ਼ ਨੂੰ ਲੈ ਕੇ, ਕਿਸੇ ਰਿਸ਼ਤੇ ਨੂੰ ਲੈ ਕੇ ਚੱਲ ਪਿਆ ਜਾਂ ਕਿਸੇ ਰਿਸ਼ਤੇਦਾਰੀ ਨੂੰ ਲੈ ਕੇ ਚੱਲ ਪਿਆ, ਜੋ ਮਰਜ਼ੀ ਗੱਲ ਆ ਜਿਹਦੇ ਵਿੱਚ, ਜੇ ਤੁਹਾਡੇ ਇੱਕ ਵਾਰੀ ਡਿਸਪਿਊਟ ਚੱਲ ਪਿਆ, ਉਹ ਡਿਸਪਿਊਟ ਤੁਸੀਂ ਸਾਰੀ ਉਮਰ ਕੱਢ ਨਹੀਂ ਸਕਦੇ, ਚੱਲਦਾ ਹੀ ਰਹਿਣਾ ਉਹਨੇ। ਉਹ ਮਹੀਨੇ ਲਈ ਸ਼ਾਂਤ ਹੋ ਜੂ, 15 ਦਿਨਾਂ ਲਈ ਸ਼ਾਂਤ ਹੋ ਜੂ, ਨਹੀਂ ਹੁੰਦਾ। ਬਾਰ-ਬਾਰ ਤੁਹਾਨੂੰ ਉਹ ਚੀਜ਼ਾਂ ਰਿਲੀਜ਼ ਕਰਾਈਆਂ ਜਾਣਗੀਆਂ। ਮੈਂ ਕਹਿੰਦੀ ਹਾਂ, ਬੰਦਾ ਕੰਜਰ ਹੁੰਦਾ ਨਹੀਂ, ਉਹਨੂੰ ਕੰਜਰ ਬਣਾਉਣ ਵਾਲੇ ਹੋਰ ਹੁੰਦੇ ਆ। ਸਾਰਾ ਦਿਨ ਜਦੋਂ ਤੁਸੀਂ ਕਿਸੇ ਨੂੰ ਛੇੜੋਗੇ, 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 ਅੱਕ ਕੇ ਤਾਂ ਉਹ ਬੰਦਾ ਤੁਹਾਡੇ ਕੁਛ ਨਾ ਕੁਛ ਮਾਰੂਗਾ ਹੀ ਚੱਕ ਕੇ, ਵੀ ਕਿਉਂ ਤੁਸੀਂ ਮੈਨੂੰ ਜਿਉਣ ਨਹੀਂ ਦਿੰਦੇ। ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਜਦ ਤੁਰੇ ਜਾਂਦੇ ਕੁੱਤੇ ਦੇ ਲੱਤ ਨਾ ਮਾਰੋ, ਵੀ ਉਹ ਲੱਤ ਫੜ ਲੈਂਦਾ, ਉਹ ਫੜੂ ਨਾ ਤਾਂ ਹੋਰ ਕੀ ਕਰੂ। ਅਗਲਾ ਆਰਾਮ ਨਾਲ ਵਿਚਾਰਾ ਉਹ ਰੈਸਟ ਕਰ ਰਿਹਾ, ਤੁਸੀਂ ਲੱਤ ਠੋਕੀ, ਲੱਤ ਹੀ ਫੜੂ ਭਾਈ ਤੁਹਾਡੀ, ਚਾਹੇ ਜਿੰਨਾ ਮਰਜ਼ੀ ਵਫਾਦਾਰ ਕੁੱਤਾ। ਇਹ ਗੱਲਾਂ ਮੈਂ ਪਰਖੀਆਂ, ਤੁਹਾਨੂੰ ਫੇਰ ਕਹਿਣੀ ਆ ਵੀ ਜੇ ਫੈਸਲੇ ਲੈਣੇ ਹੁੰਦੇ ਤਾਂ ਵੀਰੇ ਟਾਈਮ ਰਹਿੰਦੇ ਲੈ ਲਿਆ ਕਰੋ। ਉਦੋਂ ਬਾਅਦ ਨਾ ਤਾਂ ਲੋਕ ਜਿਉਂਦੇ ਆ, ਨਾ ਤੁਹਾਨੂੰ ਜਿਉਣ ਦਿੰਦੇ ਆ। ਸਾਰੀ ਜ਼ਿੰਦਗੀ ਨਾ ਫਿਰ ਤੁਹਾਡੀ ਐਂ ਲੱਗਦੀ ਹੈ ਵੀ ਜਿਵੇਂ ਇੱਕ ਬੱਚੇ ਦਾ ਪਤੰਗ ਅੜ ਜਾਂਦਾ ਨਾ, ਕਿ ਬੱਚਾ ਵਿਚਾਰਾ ਰੋੜੇ ਮਾਰੀ ਜਾਂਦਾ, ਰੋੜੇ ਮਾਰੀ ਜਾਂਦਾ, ਉਹਨੂੰ ਪਤਾ ਹੁੰਦਾ ਨਹੀਂ ਵੀ ਜਿੰਨਾ ਤੂੰ ਜ਼ਿਆਦਾ ਰੋੜੇ ਮਾਰੇਗਾ ਤਾਂ ਪਤੰਗ ਪਾਟ ਜੂ, ਕਿਉਂਕਿ ਪਤੰਗ ਦੀ ਡੋਰ ਆ ਜਿਹੜੀ ਤਾਰ ਨਾਲ ਵਲੇਟੇ ਖਾ ਚੁੱਕੀ ਹੈ, ਵੀ ਤੂੰ ਤਾਂ ਐਡੀ ਵੱਡੀ ਤਾਰ ਤੇ ਕਿਵੇਂ ਚੜ੍ਹ ਕੇ ਉਹਦੇ ਵਲੇਟੇ ਖੋਲ੍ਹੇਗਾ। ਉਹੀ ਵਹਿਮ ਆਪਾਂ ਨੂੰ ਰਹਿ ਜਾਂਦਾ, ਅੱਜ ਜ਼ਿੰਦਗੀ ਬਣ ਜੂ, ਕੱਲ੍ਹ ਜ਼ਿੰਦਗੀ ਬਣ ਜੂ, ਕੱਲ੍ਹ ਜ਼ਿੰਦਗੀ ਸੁਧਰੂ, ਅੱਜ ਸੁਧਰੂ, ਇਹ ਚੱਕਰ 'ਚ ਆਪਾਂ ਸਾਰੀ ਜ਼ਿੰਦਗੀ ਕੱਢ ਲੈਂਦੇ ਹਾਂ। ਪਰ ਨਹੀਂ, ਮੈਂ ਨਹੀਂ ਮੰਨਦੀ ਇਹ ਚੀਜ਼ ਨੂੰ। ਇੱਕ ਵਾਰੀ ਜਿਹੜੇ ਬੰਦੇ ਦਾ ਤੁਹਾਡੇ ਨਾਲ ਕੋਈ ਫਰਕ ਪੈ ਗਿਆ, ਵਿਗੜ ਗਿਆ ਤੁਹਾਡੇ ਨਾਲ ਬੰਦਾ, ਮੈਨੂੰ ਨਹੀਂ ਲੱਗਦਾ ਵੀ ਉਹ ਰਿਸ਼ਤਾ ਦੁਬਾਰਾ ਉਹ ਜਿਹਾ ਬਣ ਜਾਂਦਾ, ਨਹੀਂ ਬਣਦਾ। ਗੱਲ ਸੱਚ ਹੈ ਦੇਣੇ, ਸਿਆਣਿਆਂ ਨੇ ਜਮਾਂ ਸੱਚ ਕਿਹਾ, ਪਰ ਆਪਾਂ ਲੋਕ ਨਹੀਂ ਮੰਨਦੇ। ਉਹ ਕਹਿੰਦੇ ਦੁੱਧ ਫਟਿਆ ਤੇ ਸ਼ੀਸ਼ਾ ਟੁੱਟਾ, ਦੁਬਾਰੇ ਜੁੜਦਾ ਨਹੀਂ। ਜਮਾਂ ਸੇਮ ਗੱਲ ਇਨਸਾਨ ਦੀ ਹੁੰਦੀ ਹੈ। ਨਹੀਂ ਵੀਰੇ, ਜੇ ਇੱਕ ਵਾਰੀ ਕਿਤੇ ਸ਼ੱਕ ਦਾ ਬੀਜ ਪੈਦਾ ਹੋ ਜੇ ਨਾ, ਤੇ ਜਾਂ ਦੁੱਧ ਫਟ ਜੇ, ਤੁਸੀਂ ਇਹਨੂੰ ਦੁਬਾਰਾ ਦੁੱਧ ਨਹੀਂ ਬਣਾ ਸਕਦੇ, ਨਹੀਂ ਬਣਾ ਸਕਦੇ, ਜਿੰਨਾ ਚਿਰ ਮਰਜ਼ੀ ਕੋਸ਼ਿਸ਼ ਕਰੀਓ। ਫਟੇ ਦੁੱਧ ਨੂੰ ਕੋਈ ਪਨੀਰ ਜਾਂ ਜਿਹਨੂੰ ਫਟੇ ਦੁੱਧ ਨੂੰ, ਜਿਹੜਾ ਦੁੱਧ ਆਪਾਂ ਫਾੜਦੇ ਹਾਂ, ਉਹਦਾ ਪਨੀਰ ਤਾਂ ਬਹੁਤ ਸਵਾਦ ਬਣਦਾ। ਜਿਹੜਾ ਪਨੀਰ ਆਪਾਂ ਦੁੱਧ ਮਤਲਬ ਆਪਣੇ ਆਪ ਥੋੜ੍ਹਾ ਖਟਾਸ ਫੜ ਕੇ ਫਟ ਜਾਂਦਾ ਨਾ ਦੁੱਧ, ਉਹਦਾ ਪਨੀਰ ਬਣਾ ਕੇ ਦੇਖ ਲਿਓ, ਤੁਹਾਡੇ ਫਾੜੇ ਹੋਏ ਦੁੱਧ 'ਚ ਤੇ ਉਹ ਪਨੀਰ 'ਚ ਕਿੰਨਾ ਫਰਕ ਹੈ। ਪਹਿਲੀ ਗੱਲ ਤਾਂ ਉਹ ਛੇਤੀ ਜੁੜਦਾ ਨਹੀਂ ਪਨੀਰ, ਜੁੜ ਜੂ ਤਾਂ ਉਹ ਓਨਾ ਸਵਾਦ ਨਹੀਂ ਹੁੰਦਾ। ਫਰਕ ਹੁੰਦਾ ਨਾ ਹੁੰਦਾ ਤਾਂ ਉਸੇ ਦੁੱਧ ਦਾ ਹੀ ਹੈ। ਸੋ ਸੇਮ ਚੀਜ਼ਾਂ ਆਪਣੀ ਲਾਈਫ ਦੀਆਂ ਹੁੰਦੀਆਂ। ਕਈ ਵਾਰੀ ਆਪਾਂ ਸਾਰੀ ਜ਼ਿੰਦਗੀ ਕੱਢ ਜਾਂਦੇ ਹਾਂ ਕਿਸੇ ਚੀਜ਼ ਨੂੰ ਸੁਧਾਰਨ ਲਈ, ਪਰ ਉਹ ਨਹੀਂ ਸੁਧਰਦੀ। ਐਂਡ ਤੇ ਆ ਕੇ ਜਦੋਂ ਤੁਹਾਨੂੰ ਅਕਲ ਆਉਂਦੀ ਹੈ ਤਾਂ ਤੁਹਾਡੀ ਉਮਰ ਹੀ ਇੰਨੀ ਹੋ ਜਾਂਦੀ ਆ ਵੀ ਯਾਰ ਮੈਂ ਤਾਂ ਸਾਰੀ ਜ਼ਿੰਦਗੀ ਕੱਢ ਲਈ, ਮੈਂ ਤਾਂ ਬੰਦੇ ਨੂੰ ਸੁਧਾਰ ਹੀ ਨਹੀਂ ਸਕਿਆ, ਇਹਨੇ ਤਾਂ ਉਹ ਲੀਹ ਤੇ ਆਉਣਾ ਹੀ ਨਹੀਂ।
ਇਹਨੇ ਤਾਂ ਉਹੀ ਕੰਮ ਚਾਲੂ ਰੱਖਣਾ। ਫਿਰ ਪਤਾ ਬਹਿ ਕੇ ਫੈਸਲੇ ਲੈਣੇ ਸ਼ੁਰੂ ਹੋ ਜਾਂਦੇ, ਯਾਰ ਮੈਂ ਕਾਸ਼, ਕਿਉਂਕਿ ਬੀਤਿਆ ਸਮਾਂ ਕਦੇ ਵਾਪਸ ਨਹੀਂ ਆਉਂਦਾ। ਕਾਸ਼ ਯਾਰ ਮੈਂ ਉਦੋਂ, ਮੈਂ ਵੀ ਇਹ ਚੀਜ਼ਾਂ ਸੋਚਦੀ ਹਾਂ, ਮੈਂ ਤੁਹਾਨੂੰ ਤਾਂਹੀਓ ਕਹਿੰਦੀ ਹਾਂ, ਕਾਸ਼ ਯਾਰ ਮੈਂ ਉਦੋਂ ਆਹ ਫੈਸਲਾ ਲੈ ਲੈਂਦਾ, ਕਾਸ਼ ਯਾਰ ਮੈਂ ਉਦੋਂ ਆਹ ਕਰ ਲੈਂਦਾ, ਨਾ ਯਾਰ ਜੇ ਮੈਂ ਐਂ ਕਰ ਲੈਂਦਾ। ਨਹੀਂ ਵੀਰੇ, ਬੀਤਿਆ ਸਮਾਂ ਕਦੇ ਹੱਥ ਨਹੀਂ ਆਉਂਦਾ। ਜਦੋਂ ਆਪਾਂ ਵਡੇਰੀ ਉਮਰ 'ਚ ਚੱਲ ਜਾਂਦੇ ਹਾਂ ਨਾ, ਉਦੋਂ ਆਪਾਂ ਫੈਸਲੇ ਲੈਣ ਜੋਗਰੇ ਰਹਿੰਦੇ ਨਹੀਂ। ਜੇ ਲੈਂਦੇ ਨਾ ਕੋਈ ਫੈਸਲਾ ਤਾਂ ਆਪਾਂ ਕੰਜਰ ਖਵਾਉਂਦੇ ਹਾਂ, ਠੀਕ ਹੈ। ਸੋ ਫੈਸਲਾ ਲੈਣਾ ਨਾ ਵੀਰੇ, ਟਾਈਮ ਰਹਿੰਦੇ ਲਿਆ ਕਰੋ। ਤੁਹਾਡੇ ਤੇ ਤਲਵਾਰ ਨਹੀਂ ਧਰੀ, ਕਿਸੇ ਦੀ ਝੇਪ 'ਚ ਆਉਣ ਦੀ ਲੋੜ ਨਹੀਂ। ਜੇ ਤੁਹਾਡੀ ਕੋਈ ਐਸੀ ਸਟਾਰਟਿੰਗ ਆ ਨਾ ਜ਼ਿੰਦਗੀ ਦੀ, ਤੇ ਪਹਿਲਾਂ 'ਚ ਹੀ ਤੁਹਾਡੀ ਜ਼ਿੰਦਗੀ 'ਚ ਖਲਿਆਰਾ ਪੈ ਚੱਲਿਆ, ਤੁਹਾਡੀ ਜ਼ਿੰਦਗੀ ਵਿਗੜ ਚੱਲੀ ਹੈ, ਤਾਂ ਸਮਝ ਲਓ ਵੀ ਉਹ ਸਾਰੀ ਜ਼ਿੰਦਗੀ ਹੀ ਵਿਗੜੂਗੀ। ਸਾਰੀ ਜ਼ਿੰਦਗੀ ਤੁਸੀਂ ਆਪ ਉਲਝ ਜਾਓਗੇ ਉਸ ਚੀਜ਼ ਨੂੰ ਸੁਲਝਾਉਂਦੇ ਸੁਲਝਾਉਂਦੇ। ਸੋ ਸਮਾਂ ਰਹਿੰਦੇ ਫੈਸਲੇ ਲੈ ਲਿਆ ਕਰੋ। ਜਿੱਥੇ ਤੁਹਾਨੂੰ ਪਤਾ ਲੱਗ ਜਾਏ ਨਾ ਵੀ ਇੱਥੇ ਮੇਰਾ ਤਾਂ ਨਹੀਂ ਪਾਸਾ ਹੋਣਾ, ਉਦੋਂ ਲੋਕਾਂ ਤੋਂ ਚਾਰ ਭਾਵੇਂ ਗੱਲਾਂ ਸੁਣ ਲਿਆ ਕਰੋ, ਪਰ ਆਪਣੇ ਫੈਸਲੇ ਲੈ ਲਿਆ ਕਰੋ। ਲੋਕਾਂ ਨੇ ਤਾਂ ਤੁਹਾਨੂੰ ਫੇਰ ਵੀ ਕਹਿਣਾ ਹੀ ਹੈ, ਕਿਉਂਕਿ ਜੇ ਤੁਸੀਂ ਲੜ ਭਿੜ ਕੇ ਜ਼ਿੰਦਗੀ ਕੱਢੋਗੇ, ਫੇਰ ਵੀ ਲੋਕਾਂ ਨੇ ਤੁਹਾਨੂੰ ਕੰਜਰ ਹੀ ਕਹਿਣਾ। ਮੈਂ ਤਾਂ ਕਹਿੰਦੀ ਹਾਂ ਵੀ ਇਹ ਪਰਵਾਹਾਂ ਨਾ ਕਰਿਆ ਕਰੋ। ਮਰਦਾ ਹੀ ਉਹ ਬੰਦਾ ਜਿਹੜਾ ਲੋਕਾਂ ਦੀ ਪਰਵਾਹ ਕਰਦਾ। ਜਿਹੜਾ ਬੰਦਾ ਢੀਠ ਹੁੰਦਾ ਨਾ ਵੀ ਯਾਰ ਮੇਰੇ ਨਾਲ ਉਹਦਾ ਭੈਣ ਮਰਾਵੇ, ਆਪਾਂ ਤਾਂ ਛੱਡਿਆ ਕੁਛ, ਆਪਾਂ ਉਦੋਂ ਨਹੀਂ ਇਹ ਸਿਆਪੇ ਹੁੰਦੇ। ਜਿਹੜਾ ਅੜ ਜਾਂਦਾ ਨਾ ਅੱਜ ਕੱਲ੍ਹ, ਸੁਖੀ ਉਹੀ ਬੰਦਾ। ਜਿਹੜੇ ਝੇਫਾਂ 'ਚ ਆ ਜਾਂਦੇ ਆ ਜੀ, ਫਲਾਨਾ ਕਹਿੰਦਾ, ਧਿਉਂਕਾ ਕਹਿੰਦਾ, ਮਰਦੇ ਉਹੀ ਹੈ। ਜਿਹੜੇ ਆਪਣਾ ਕੋਈ ਰੌਲਾ ਰੱਪਾ ਮਿਟਾ ਕੇ ਤੁਰ ਜਾਂਦੇ ਨਾ, ਮੁੜ ਕੇ ਆਪਣੀ ਗੱਲ ਤੱਕ ਨਹੀਂ ਉਹ ਸੁਣਦੇ। ਆਪਾਂ ਲੱਖ ਉਹਨਾਂ ਨੂੰ ਕਹੀਏ ਵੀ ਮੈਂ ਦੁਖੀ ਹਾਂ, ਮੈਂ ਸੁਖੀ ਹਾਂ, ਫੇਰ ਨਹੀਂ ਉਹ ਆਪਣੀ ਗੱਲ ਗੁੱਲ ਸੁਣਦੇ।
ਫਿਰ।